ਜੀ ਦੋਸਤੋ, ਬਰੇਟੇ 'ਚ ਸਵੇਰੇ ਪੰਜ ਵਜੇ ਦਾ ਭਾਰੀ ਮੀਂਹ ਪੈ ਰਿਹਾ ਹੈ। ਗਲੀਆਂ ਨਾਲੀਆਂ 'ਚ ਪਾਣੀ ਖੜ੍ਹਾ ਹੈ। ਸਰਕਾਰ ਦਾ ਕੋਈ ਪੁਖਤਾ ਇੰਤਜ਼ਾਮ ਨਹੀਂ। ਆਹ ਲੋਕਾਂ ਨੇ ਆਪ ਮੰਨ ਲਓ ਕਿ ਆਪਦੇ ਪੈਸਿਆਂ ਦਾ ਕਿਰਾਏ ਤੇ ਇੰਜਨ ਲਿਆ ਕੇ ਲਾਇਆ ਹੈ, ਕਿਉਂਕਿ ਘਰ ਢਹਿ ਰਹੇ ਹੈ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਰਿਹਾ ਹੈਗਾ। ਆਹ ਦੇਖੋ ਜੀ ਹਾਲ, ਆਹ ਸਾਰੇ ਪਾਣੀ ਹੀ ਪਾਣੀ ਹੋਇਆ ਪਿਆ, ਘਰ ਢਹਿ ਰਹੇ ਹੈਗੇ। ਘਰਾਂ ਦੇ ਹਾਲਾਤ ਆਹ ਨੇ ਜੀ, ਦੇਖੋ ਆਹ ਤੇੜਾਂ ਪੈ ਰਹੀਆਂ ਨੇਗੀਆਂ। ਸਰਕਾਰ ਦਾ ਮਤਲਬ ਕਿ ਇਸ ਉਹਦੇ ਵਿੱਚ ਕੋਈ ਧਿਆਨ ਨਹੀਂ। ਸਰਕਾਰ ਨੂੰ ਸਿਰਫ ਆਪਦਾ ਫੋਕੀਆਂ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਝੂਠ ਬੋਲ ਕੇ ਸਾਰਾ ਕੁਝ ਉਹ ਕਰਨ ਦੀ ਆਦਤ ਪੈ ਰਹੀ ਹੈ। ਤੇ ਉਹ ਲੱਗ ਰਿਹਾ ਜੀ ਆਪ ਪਾਣੀ ਕੱਢਣ, ਲੋਕ ਪਰੇਸ਼ਾਨ ਨੇ ਵਿਚਾਰੇ। ਸਾਰਾ ਭਰਿਆ ਪਿਆ, ਸੀਵਰ ਲਾਈਨਾਂ ਚੋਕ ਨੇ, ਕਿਉਂਕਿ ਵਾਟਰ ਸਪਲਾਈ ਸੀਵਰੇਜ।